ਉਹ ਜੀਨ ਵੀ ਨਹੀਂ ਪਾਂਦੀ, ਨਾ ਉਹਦੇ ਸੂਟਾਂ ਵਾਲਾ ਘੇਰਾ ਦੱਸਣਾ। ਉਹ ਜੀਨ ਵੀ ਨਹੀਂ ਪਾਂਦੀ, ਨਾ ਉਹਦੇ ਸੂਟਾਂ ਵਾਲਾ ਘੇਰਾ ਦੱਸਣਾ। ਮੈਂ ਨਾ ਉਹਦਾ ਨਾਮ ਤੇ ਨਾ ਉਹਦੇ ਚਿਹਰੇ ਬਾਰੇ ਦੱਸਣਾ। ਕੋਈ ਜਾ ਕੇ ਉਹਨੂੰ ਦੱਸੇ, ਕੋਈ ਜਾ ਕੇ ਉਹਨੂੰ ਦੱਸੇ, ਉਹਦੇ ਉੱਤੇ ਵੀ ਕੋਈ ਲਿਖਦਾ ਏ। ਬਟ ਯਾਦ ਰੱਖਣਾ, ਸ਼ਰੇਆਮ ਮੇਰਾ ਨਾਂ ਵੀ ਨਾ ਦੱਸਣਾ। ਬਸ ਦੇਖਣਾ ਏ ਉਹਨੂੰ, ਬਸ ਦੇਖਣਾ ਏ ਉਹਨੂੰ ਦੋ ਕੁ ਸਮੈਸਟਰ ਹੋਰ। ਬਸ ਦੇਖਣਾ ਏ ਉਹਨੂੰ ਦੋ ਕੁ ਸਮੈਸਟਰ ਹੋਰ, ਫੇਰ ਤਾਂ ਯਾਰਾਂ ਦਾ ਦੁਬਾਰਾ ਗੇੜਾ ਵੀ ਨਹੀਂ ਲੱਗਣਾ, ਫੇਰ ਤਾਂ ਯਾਰਾਂ ਦਾ ਦੁਬਾਰਾ ਗੇੜਾ ਵੀ ਨਹੀਂ ਲੱਗਣਾ। ਰੱਬ ਰਾਖਾ।